ਪਾਣੀ ਦਾ ਨਹੀਂ ਗਾ।
ਆਹ ਵੇਖੋ
ਆ ਬਲਾ ਆ ਮੋਦੀ ਆਉਂਦੇ ਆ ਤਾਂ ਨਾਲ ਲਗਾ।
ਕਿੱਡੇ ਪਾਣੀ ਹੈ ਨਹੀਂ।
ਪਾਣੀ ਜਮਾਂ ਹੀ ਨਹੀਂ ਪਾਣੀ।
ਪਾਣੀ ਜੀ।
ਇੱਥੇ ਰੱਖਦੇ ਸੀ ਕਿ ਤੱਤਾ ਪਾਣੀ ਰੱਖ ਦਿੰਦੇ ਸੀ ਤੇ ਕੋਈ ਪੀਂਦਾ ਨਹੀਂ ਸੀਗਾ, ਉਹ ਚੱਕ ਨਾ
ਨਾ
ਵੀਡੀਓ ਬਣੀ ਜਾਂਦੀ ਹੈ ਨਾ।
ਕੀ ਕਰਨਗੇ ਲੋਕ ਤਾਂ ਜਾਂ ਇੱਕ ਪਾਣੀ ਵੀ ਕਿਸੇ ਕੋਲੇ ਘੁੱਟ ਵਿਖਾ ਦਿਓ।
ਅਗਲੇ ਪਾਸੇ ਆ ਜਾਓ, ਆਓ।
ਇਹ ਤਾਂ ਕਹਿੰਦੇ ਪਾਣੀ ਦੀਆਂ ਟੈਂਕੀਆਂ ਲਾਈਆਂ ਨੇ ਸਾਡੀਆਂ, ਠੰਡਾ ਪਾਣੀ ਪਾ ਕੇ ਠੰਡਾ ਪਾ
ਵਿਖਾ ਦਿਓ ਕਿੱਥੇ ਪਈਆਂ।
ਆ ਡੁੱਲੀ ਜਾਂਦਾ ਪਾਣੀ ਝੋਲੇ 'ਚ।
ਕੇ ਜਾਂਦੇ ਆ ਤੇ
ਐਵੇਂ ਤੱਤਾ ਪਾਣੀ ਇੱਥੇ ਰੱਖ ਦਿੰਦੇ ਹੱਥ ਦੇ ਚੱਕ ਲੈਂਦੇ
ਬਾਪੂ, ਪਾਣੀ ਡੁੱਲੀ ਜਾਂਦਾ ਝੋਲੇ 'ਚ। ਆ ਪਾਣੀ ਡੁੱਲੀ ਜਾਂਦਾ।
ਅੱਜ ਅਸੀਂ ਸਾਰੀ ਟੀਮ ਹੈ ਜਿਹੜੀ ਬਾਘਾ ਪੁਰਾਣਾ ਮੰਡੀ ਦੇ ਵਿੱਚ ਖੜੇ ਆ।
ਇੱਧਰ ਆ ਜਾ, ਆ ਜਾ।
ਆਹ ਦੇਖੋ ਕਿੱਡੇ ਵੱਡੇ ਚੱਕੇ ਜਿਹੜੇ ਲੱਗੇ ਨੇ, ਲਿਫਟ ਨਹੀਂ ਹੋ ਰਹੀ, ਲਿਫਟ ਦਾ ਬੁਰਾ ਹਾਲ ਆ। ਆਹ ਜਿਹੜੇ ਤਰ- ਤਰਪਾਲ ਦਿੱਤੇ ਹੋਏ ਨੇ, ਇਹ ਤੁਲਾਈ ਨਹੀਂ ਹੋ ਰਹੀ, ਭਾਅ ਨਹੀਂ ਲੱਗ ਰਿਹਾ, ਵੱਡੀਆਂ ਵੱਡੀਆਂ ਢੇਰੀਆਂ ਲੱਗੀਆਂ ਪਈਆਂ। ਉਹ ਸਾਡੇ ਕਿਸਾਨ ਵਿਚਾਰੇ ਬੈਠੇ ਨੇ ਬੋਹੜ ਥੱਲੇ, ਉਹ ਕਹਿੰਦੇ ਕਹਿੰਦੇ ਕਿ ਪਾਣੀ ਦਾ ਪ੍ਰਬੰਧ ਵੀ ਹੈ ਨਹੀਂ, ਪਾਣੀ ਵੀ ਨਹੀਂ ਮਿਲ ਰਿਹਾ। ਐਡਾ ਫੇਲੀਅਰ ਆ ਸਰਕਾਰ ਦਾ, ਨਿਕੰਮੀ ਸਰਕਾਰ ਆ। ਇਹ ਗੱਲਾਂ ਬੜੀਆਂ ਵੱਡੀਆਂ ਕਰਦੇ ਆ, ਇੱਕ ਵੀ ਕੰਮ ਆ ਜਿਹੜਾ ਇਹਨਾਂ ਦੇ ਕਹਿਣ ਤੇ ਨਹੀਂ ਹੋਇਆ। ਜਿਹੜਾ ਕਹਿੰਦੇ ਮੰਡੀਆਂ ਦੇ ਵਿੱਚ ਬਹੁਤ ਵੱਡਾ ਪ੍ਰਬੰਧ ਆ, ਤੇ ਆ ਤੁਹਾਨੂੰ ਦੀਂਹਦੇ ਵੱਡੇ ਵੱਡੇ ਚੱਕੇ ਲੱਗੇ, ਲਿਫਟ ਨਹੀਂ ਹੋ ਰਹੀ, ਭਾਅ ਨਹੀਂ ਲੱਗ ਰਿਹਾ, ਵੱਡੀਆਂ ਵੱਡੀਆਂ ਢੇਰੀਆਂ ਪਈਆਂ ਤੇ ਕਿਸਾਨਾਂ ਨੂੰ ਪਾਣੀ ਵੀ ਨਹੀਂ ਮਿਲ ਰਿਹਾ। ਕਿਉਂਕਿ ਜੇ ਕੱਲ ਨੂੰ ਮੀਂਹ ਪੈ ਜਾਂਦਾ ਤੇ ਮੈਂ ਸਮਝਦਾ ਕਿ ਆ ਜਿਹੜੇ ਤਰਪਾਲ ਨਾਲ ਢੱਕੀਆਂ ਪਈਆਂ ਢੇਰੀਆਂ ਜਾਂ ਨੰਗੀਆਂ ਪਈਆਂ ਢੇਰੀਆਂ, ਇਹਨਾਂ ਦਾ ਬਹੁਤ ਬੁਰਾ ਹਾਲ ਹੋਊ। ਕਿਉਂਕਿ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਕਿ ਜੱਟਾਂ ਦਾ, ਕਿਸਾਨਾਂ ਦਾ ਕਸੂਰ ਨਹੀਂ ਕੋਈ, ਜਿਨ੍ਹਾਂ ਨੂੰ ਪਾਣੀ ਨਹੀਂ ਮਿਲ ਰਿਹਾ, ਪਾਣੀ ਤਾਂ ਦੇ ਦਿਓ, ਲਿਫਟ ਕਰਾ ਦਿਓ। ਜਿਹੜੀ ਕਿ ਜਿੱਥੇ ਕਣਕ ਦੀ ਲੁਹਾਈ ਹੋਣੀ, ਤੁਲਾਈ ਹੋਣੀ ਹੈ, ਉਹ ਉੱਥੇ ਚੱਕੇ ਲਾਈ ਬੈਠੇ ਵਿਚਾਰੇ ਆੜ੍ਹਤੀਏ। ਆੜ੍ਹਤੀਆਂ ਦਾ ਵੀ ਕੀ ਕਸੂਰ ਹੈ? ਉਹਨਾਂ ਨੇ ਭਰ ਕੇ ਫਿਰ ਜੋ ਲਿਫਟ ਨਹੀਂ ਹੁੰਦੀ ਤੇ ਉਹ ਚੱਕੇ ਲਾ ਦਿੱਤੇ।
ਹੁਣ ਤਾਂ ਕਣਕ ਤੋਂ ਉੱਡ ਉੱਡ ਕੇ ਪਰ- ਤਰਪਾਲਾਂ ਵੀ ਪੱਲ- ਖੰਭਿਆਂ ਤੇ ਟੰਗੀਆਂ ਗਈਆਂ ਜੀ। ਉਹ ਵੇਖੋ, ਉਹ ਵੇਖੋ ਜੀ ਮਗਰ।
ਆ ਪੁੱਛ ਲਓ ਨਾ ਜਦੋਂ ਬੰਦੇ ਨੂੰ ਪੁੱਛ ਲਓ, ਗੱਲ ਕਰ ਲਓ ਜੀ।
ਬੋਲੋ ਜੀ, ਬੋਲੋ।
ਹਾਂਜੀ, ਕੀ ਹਾਲ ਹੈ ਜੀ? ਠੀਕ ਹੈ। ਕੀ ਹਾਲ ਹੈ ਜੀ? ਹਾਲ ਹੈ ਮੰਡੀ ਦਾ ਜੀ? ਬੁਰਾ ਹਾਲ ਹੀ ਹੈ ਜੀ।
ਹਫਤਾ ਹੋ ਗਿਆ ਬੈਠੇ।
ਅੱਛਾ, ਇੱਕ ਹਫ਼ਤਾ ਹੋ ਗਿਆ ਬੈਠਾ। ਬਹੁਤ
ਇਹ ਠੰਡੇ ਪਾਣੀ ਪੂਣੀ ਦਾ ਪ੍ਰਬੰਧ ਹੈਗਾ ਵੀ?
ਉੱਥੇ ਤੱਤੇ ਦਾ ਵੀ ਹੈ ਨਹੀਂ ਜੀ,
ਪਾਣੀ ਵੀ ਨਹੀਂ, ਤੱਤਾ ਪਾਣੀ ਨਹੀਂ ਮਿਲਦਾ ਜੀ, ਠੰਡਾ ਕੀ ਕਰਨਾ ਸਭ ਮਿਲਣਾ।
ਹਾਂ, ਦੁਨੀਆ ਦੇ ਤੱਤਾ ਪਾਣੀ ਵੀ ਨਹੀਂ ਮਿਲ ਰਿਹਾ।
ਟੂਟੀਆਂ 'ਚ ਪਾਣੀ ਹੈ ਨਹੀਂ, ਬੰਦ ਪਿਆ, ਇੰਨਾ ਫੇਲੀਅਰ ਆ।
ਆ ਬੰਦ ਪਿਆ।
ਭਾਵ ਨਹੀਂ ਲੱਗਿਆ ਹਜੇ।
ਇੱਕ ਹਫ਼ਤਾ ਹੋ ਗਿਆ ਕਿਸਾਨਾਂ ਨੂੰ ਬੈਠਿਆਂ ਨੂੰ ਮੰਡੀ ਦੇ ਵਿੱਚ, ਹਜੇ ਤੱਕ ਭਾਅ ਨਹੀਂ ਲੱਗਿਆ। ਵਿਚਾਰੇ ਕਹਿੰਦੇ ਤੱਤਾ ਪਾਣੀ ਵੀ ਨਹੀਂ ਮਿਲਦਾ, ਠੰਡਾ ਤਾਂ ਕੀ ਮਿਲਣਾ। ਇੱਥੇ ਵੱਡੇ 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 ਦਾਅਵੇ ਕਰ ਰਹੇ ਇਹ।
ਦੇਖ ਲਿਆ ਜੀ, ਦੇਖ ਲਿਆ ਸਾਰੇ।
ਦੇਖ ਲਿਆ ਸਾਰਾ ਜੀ, ਟੂਟੀਆਂ 'ਚ ਵੀ ਦੇਖ ਲਿਆ। ਵਿਚਾਰੇ ਉਹ ਕਿਸਾਨ ਬੋਹੜ ਥੱਲੇ ਬੈਠੇ ਆ, ਉਹ ਵੀ ਦੱਸ ਰਹੇ ਕਿ ਤੱਤਾ ਪਾਣੀ ਵੀ ਨਹੀਂ ਸਾਡੇ ਕੋਲੇ ਆ ਰਿਹਾ।
ਤੇ ਬਹੁਤ ਵੱਡਾ ਫੇਲੀਅਰ ਸਰਕਾਰ ਦਾ, ਨਿਕੰਮੀ ਸਰਕਾਰ ਹੈ। ਗੱਲਾਂ ਬੜੀਆਂ ਵੱਡੀਆਂ ਕਰਦੇ ਹੁੰਦੇ ਸੀ ਤੇ ਅੱਜ ਨਿਕਲਿਆ ਕੁਛ ਨਹੀਂ। ਇਸ ਕਰਕੇ ਇਹ ਬਾਘਾ ਪੁਰਾਣਾ ਦਾਣਾ ਮੰਡੀ ਹੈ ਜਿਹੜੀ ਕਿ ਸ਼੍ਰੋਮਣੀ ਅਕਾਲੀ ਦਲ ਨੇ ਇਹ ਬਹੁਤ ਵੱਡੀ ਮੰਡੀ ਬਣਾ ਕੇ ਲੋਕਾਂ ਨੂੰ ਸਹੂਲਤ ਦਿੱਤੀ ਸੀ, ਪਰ ਜਿਹੜੀਆਂ ਉਸ ਤੋਂ ਬਾਅਦ ਸਰਕਾਰਾਂ ਆਈਆਂ, ਉਹ ਮੰਡੀ ਤੋਂ ਲਿਫਟਿੰਗ ਵੀ ਕਰਾ ਸਕਦੀਆਂ ਤੇ ਭਾਵ ਨਹੀਂ ਲਵਾ ਸਕਦੀਆਂ।